ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈਗਾ ਨੌ, ਸਾਢੇ ਨੌ ਦਾ। ਬਸ ਆਪਾਂ ਝਾੜੂ ਚੱਕਿਆ ਸੀਗਾ, ਕੱਪੜੇ ਵਗੈਰਾ ਦਾ ਤਾਂ ਸ਼ੁਕਰ ਹੈ ਮੈਂ ਰਾਤ ਹੀ ਕੰਮ ਨਿਬੇੜਤਾ ਸੀ, ਨਹੀਂ ਹੁਣ ਭੁਚਾਲ ਪੈਂਦਾ। ਤੇ ਇੱਧਰ ਭੁਚਾਲ ਪਿਆ ਪਿਆ ਗੰਨਿਆਂ ਦਾ। ਦੰਦ ਕਿਸੇ ਦੇ ਮਜ਼ਬੂਤ ਨਹੀਂ, ਪਾਪਾ ਜੀ ਦੇ ਕੱਲਿਆਂ ਦੇ ਦੰਦ ਮਜ਼ਬੂਤ ਹੈ, ਉਹ ਚਲੇ ਗਏ ਖੇਤ, ਛਿੱਲੇ ਤਾਂ ਜਾਂਦੇ ਨਹੀਂ।
ਨਹੀਂ, ਮੇਰੇ ਤਾਂ ਦੰਦ ਬਹੁਤ ਮਜ਼ਬੂਤ ਆ। ਮੈਂ ਤਾਂ ਇਹ ਹੈ ਵੀ ਗੱਲ
ਦੇਖੋ ਦੇਖੋ
ਹਜੇ ਖਾਣਾ ਨਹੀਂ।
ਵੀ ਆਪਣੇ ਦੰਦ ਤਾਂ ਜਮਾ ਖੋਖਲੇ ਆ, ਟੁੱਟਣ ਲਈ ਤਿਆਰ ਆ।
ਇੱਧਰ।
ਤੇ ਬੀਬੀ ਵਾਂਗੂ ਮੰਗ ਕੇ ਖਾਂਦੇ ਆ ਵੀ ਮੈਨੂੰ ਵੀ ਦੇ ਦਿਓ ਥੋੜਾ ਜਿਹਾ ਛਿੱਲ ਕੇ ਗੰਨਾ, ਤਾਂ ਅਸੀਂ ਵੀ ਚੂਪ ਕੇ ਦੇਖ ਲਈਏ। ਪਹਿਲਾਂ ਚੂਪਦੇ ਹੁੰਦੇ ਸੀ ਨਾ ਇੰਨੇ ਇੰਨੇ ਗੰਨੇ।
ਹਮ ਨਾ
ਹਾਂਜੀ,
ਦੇਖੋ, ਇੰਨਾ ਚੱਲ ਲਿਆ ਮੈਂ, ਦੇਖੋ ਇੰਨਾ ਚੱਲ ਲਿਆ।
ਇਹ ਵੀ ਜਾਂਦੇ ਆ ਖੇਤ। ਆਟਾ ਉਟਾ ਮੈਂ ਗੁੰਨੀ ਸੀ, ਮੰਮੀ ਰੋਟੀ ਲੱਗਦੀ ਆ। ਇਹਨਾਂ ਨੇ ਅੱਜ ਖੇਤ ਰੀਖ ਲਿਆਰਨੀ ਅੱਜ। ਇਹਨਾਂ ਨੂੰ ਵੀ ਛੁੱਟੀ ਆ ਤੇ ਸਾਨੂੰ ਵੀ ਛੁੱਟੀ ਆ। ਤੇ ਅੱਜ ਜਿਉਂ ਅਸੀਂ ਤੜਕੇ ਦੇ ਘਰੇ ਲੜ ਲੜਾਈ ਚੱਲੀ ਜਾਂਦੀ, ਮੈਂ ਇਹਨਾਂ ਨੂੰ ਕੀ ਤੁਸੀਂ ਖਲਾਰੇ ਪਾਈ ਜਾਂਦੇ ਹੋ।
ਕੋਈ ਚੱਜ ਦਾ ਨਹੀਂ ਕਰਨਾ।
ਖਾਣਾ ਖਾ ਲਾ।
ਅਮ ਇਹ ਕਦੇ ਉੱਥੇ ਛਿਲਕੇ ਖਿਲਾਰ ਦਿੰਦੇ ਆ।
ਸੁਖਜਿੰਦਰ ਨੂੰ ਮੈਂ ਫੋਨ ਲਾਇਆ,
ਪਹਿਲਾਂ ਇਹਨਾਂ ਨੇ ਮੋਟਰਸਾਈਕਲ ਤੇ ਉਹ ਕੀਤਾ।
ਮੈਂ ਸੁਖਜਿੰਦਰ ਨੂੰ ਫੋਨ ਲਾਇਆ, ਮੈਂ ਕਿਹਾ ਰੋਟੀ ਆਇਆ, ਰੋਟੀ ਖਾ ਜਾ, ਖਾ ਲਾ। ਮੈਂ ਮੈਨੂੰ ਪਤਾ ਉਹ ਪਾਲੇ ਤਾਂ ਲਾਉਂਦੀ ਗਿਆਰਾਂ ਵਜੇ ਆ। ਤੇ ਕਹਿੰਦਾ ਸਬਜ਼ੀ, ਅਗੇ ਰੋਟੀ ਤਾਂ ਮੈਂ ਖਾਣੀ ਨਹੀਂ। ਤੇ ਮੈਂ ਕਿਹਾ ਫੇਰ ਆ ਸਬਜ਼ੀ ਕਾਹਦੀ ਆ? ਮੈਂ ਕਿਹਾ ਸਬਜ਼ੀ ਟਿੰਡਿਆਂ ਦੀ। ਮੈਂ ਯਾਰ ਤਾਂ ਮਾਂ ਨਹੀਂ ਖਾਣੀ ਰੋਟੀ, ਕਹਿੰਦਾ ਮੈਂ ਤਾਂ ਖਾਣੀ ਨਹੀਂ। ਮੈਂ ਕਿਹਾ ਪਰ ਸਬਜ਼ੀ ਕਾਹਤੋਂ ਪੁੱਛੀ ਸੀ?
ਹੂੰ
ਕਹਿੰਦਾ ਕਿ ਜੇ ਕੋਈ ਸਬਜ਼ੀ ਹੋਰ ਹੁੰਦੀ ਤਾਂ ਕੀ ਆ, ਖਾ ਹੀ ਲੈਂਦੇ। ਲੈ
ਲੈ। ਮੇਰੀ ਸੁਣ ਲਓ ਗੱਲ ਕੁੜੀਏ, ਇੱਥੇ ਖੜ ਕੇ ਉਹ ਕਰਨੇ ਛਿਲਕੇ ਸਿੱਟਣੇ, ਇੱਧਰ ਨਹੀਂ ਛਿਲਕੇ ਖਿਲਾਰਨੇ ਹੈਗੇ।
ਫਿਰ ਕੱਟ ਜਾ ਗਿਆ, ਸਮਝ ਨਹੀਂ ਲੱਗੀ ਕੀ ਕਹੇਗਾ। ਆ ਆ ਵੇ ਸਿਆਣਾ ਪੁੱਤ ਬੈਠਾ ਨਾ।
ਹੂੰ ਆਹ ਦੇਖੋ, ਮੈਨੂੰ ਦੁਬਾਰੇ ਸਾਰਾ ਵਿਹੜਾ ਸੁੰਬਰਨ ਵਾਲਾ ਕਰਤਾ। ਮੈਂ ਕਮਲੀ ਨੇ ਐਵੇਂ ਤੜਕੇ ਚੱਕ ਕੇ ਵਿਹੜਾ ਸੁੰਬਰਤਾ।
ਕਿਉਂ, ਕਾਹਦਾ ਵਿਹੜਾ ਸੁੰਬਰਨ ਵਾਲਾ ਕਰਤਾ?
ਉਹਦੇ ਮੋਟਰਸਾਈਕਲ ਪੁੰਜਣ ਲੱਗੇ, ਸਾਰਾ ਰੇਤੇ ਰੇਤਾ ਕਰਤਾ।
ਉਹ ਮੰਮੀ ਇਹ ਤਾਂ ਗਈ ਚੰਗੀ ਆ, ਇਹ ਤਾਂ ਸਕੂਲ ਗਈ ਚੰਗੀ, ਇਹਨੂੰ ਗੋਚਾਂ ਹੀ ਕਰੀ ਜਾਂਦੀ ਆ ਤੜਕੇ ਦੀ।
ਉਹ ਮੰਮੀ
ਗਾਂ ਇੱਥੇ ਕਾਹਤੋਂ ਬੰਨਤੀ? ਮੋਟਰਸਾਈਕਲ ਪਹੁੰਚਤਾ ਉੱਥੇ ਰੇਤਾ ਕਰਤਾ।
ਤੇ ਹੋਰ ਮੈਨੂੰ ਦੁਬਾਰੇ ਸੁੰਬਰਨਾ ਸੌਖਾ ਪਿਆ।
ਵਧੀਆ ਨਾ ਹੁਣ ਜਦੋਂ ਜਾ ਵੜਦੀ ਆ ਨਾ, ਐ ਸ਼ਾਂਤੀ ਹੁੰਦੀ ਆ ਘਰੇ।
ਹਾਂ ਦੇਖੋ ਬਈ ਦੇਖੋ ਕਿੰਨਾ ਕਹਿਰ ਢਹਿ ਰਿਹਾ ਮੇਰੇ ਤੇ। ਨਾਲੇ ਤਾਂ ਮੈਂ ਸਫਾਈ ਕਰਦੀ, ਨਾਲੇ ਤਾਂ ਮੈਂ ਸਫਾਈ ਕਰਦੀ ਆ।
ਦੇਖੋ ਰੰਗ ਤਮਾਸ਼ੇ। ਉਹ ਸਫਾਈ ਐ ਤਾਂ ਫਿਰ ਹੁਣ ਵਿਹੜਾ ਯਾਰ ਕੇਰਾ ਬੁੱਕਰ ਮਾਰੀ ਹੁੰਦੀ ਮਗਰੋਂ, ਐ ਮਾੜਾ ਮੋਟਾ ਤਾਂ ਫਿਰ ਹੋ ਹੀ ਜਾਂਦਾ।
ਹੂੰ ਹੈ ਬੀਬੀ, ਮੈਂ ਸਕੂਲ ਗਈ ਚੰਗੀ ਆ?
ਆਪਾਂ ਨੂੰ ਤਾਂ ਭੁੱਲ ਗਿਆ ਘਰੇ।
ਨਜ਼ਾਰੇ ਆ ਸਾਰੇ ਦੀਨੇ ਫਿਰਦੇ ਹਨਾ,
ਹੂੰ ਹੂੰ
ਸਾਰੇ ਨੀਵੇਂ ਫਿਰਦੇ ਜਵਾਕ ਜੱਲੇ ਬੰਦੇ ਬੁੜੀਆਂ।
ਜਵਾਕ ਜੱਲੇ ਬੰਦੇ ਵੀ। ਸੀਰੀਅਸਲੀ ਹੈ, ਸੀਰੀਅਸਲੀ ਵੀ ਅਸੀਂ ਰੌਲਾ ਰੱਪਾ ਪਾ ਰਹੇ ਹਾਂ,
ਚੱਲ ਐ ਤੇ ਵੱਢ ਦਿੰਦੀ ਐ ਐ ਹੈ। ਨਹੀਂ ਨਹੀਂ, ਚੌੜ ਕਰੀ ਜਾਂਦਾ।
ਸੜਕ ਕਰੀ ਜਾਂਦੇ।
ਹੂੰ
ਮੈਨੂੰ ਐ ਹੁੰਦਾ ਵੀ ਚੱਲ ਜਿਸ ਦਿਨ ਘਰੇ ਉਹਦੇ ਸਮਾਰ ਕੇ ਸਫਾਈ ਜੀ ਹੋ ਜੇ, ਹੋਰ ਕੁਛ ਨਹੀਂ। ਜੇ ਤੋ ਹਾਸੀ ਮਜ਼ਾਕ ਚੱਲ ਰਹਾ ਹੈ, ਐਂ ਤਾਂ ਅਸੀਂ ਬਹੁਤ ਲੜਦੇ ਆ।
ਮੈਂ ਦੇਖਿਆ ਇੱਥੇ ਮੈਂ ਗੰਦ
ਐਨੇ ਵੀ ਨਹੀਂ ਚੰਗੇ ਇਹ ਵੀ ਜਮੀ ਨਾ ਕਿਤੇ ਲੜਦੇ ਹੋਣਗੇ, ਦੋ ਭਾਂਡੇ ਖੜਕਦੇ ਹੁੰਦੇ ਆ।
ਮਾਂ ਗਰਮੀਆਂ ਦੇ
ਆਟਾ ਪਿੱਛੇ ਮੱਕੀ ਦਾ ਨਾ ਹੈ।
ਕੌਣ?
ਹੁੰਦਾ ਸੀ, ਇੱਥੇ ਬੈਠੇ ਸੀ ਆਪਾਂ।
ਕੋਠੇ ਵਾਲਾ।
ਮੰਮਾ, ਗਰਮੀਆਂ ਦੇ ਗੰਨੇ ਵਾਲਾ ਭਾਈ ਹੁੰਦਾ ਸੀ, ਇੱਥੇ ਬੈਠੇ ਸੀ ਆਪਾਂ।
ਹਾਂ, ਗੰਨੇ ਦਾ ਰੋਹ ਵੀ ਕਹਿੰਦੇ ਹੁੰਦੇ ਆ ਨਾ।
ਰਾਓ।
ਮੰਡੀ ਜਾਣਾ ਇੱਕ ਦਿਨ।
ਕੱਲ ਪੀ ਕੇ ਆਇਆ ਮੈਂ ਰਾਓ।
ਮੰਡੀ ਜਾਣਾ। ਹਾਏ, ਮੈਨੂੰ ਦੱਸਿਆ ਨਹੀਂ, ਮੈਂ ਗੋਟਾ ਮੰਗਵਾਉਣਾ ਸੀਗਾ।
ਗੋਟਾ।
ਗੋਟਾ ਮੰਗਵਾਉਣਾ ਸੀ, ਮੈਂ ਕੱਲ ਨੂੰ ਜਾਗੋ ਤੇ ਪਾ ਕੇ ਜਾਣਾ ਸੂਟ।
ਰਮਣ।
ਹਾਂ।
ਕੀ ਆ ਤੂੰ? ਕਦੇ ਮੁੱਕੂ ਛੋਟਾ ਕੁਛ ਵੀ ਸਾਨੂੰ ਕੁਛ ਨਹੀਂ ਚਾਹੀਦਾ।
ਨੋ, ਜਿਉਂਦੇ ਜੀਆਂ ਦਾ ਕਦੇ ਕੁਛ ਮੁੱਕਿਆ ਬੀਬੀ?
ਕਦੇ ਤਾਂ ਕਹਿ ਕਰ ਵੀ ਮੈਨੂੰ ਅੱਜ ਕੁਛ ਨਹੀਂ ਚਾਹੀਦਾ।
ਮੈਂ ਮੰਗਦੀ ਵਿਚਾਰੀ ਸੌ ਪੰਜਾਹ ਵਾਲੀਆਂ ਚੀਜ਼ਾਂ ਹੁੰਨੀ ਆ, ਮੈਂ ਕਦੇ ਪੰਜ ਸੌ ਵਾਲੀ ਚੀਜ਼ ਮੰਗੀ ਆ?
ਹੂੰ।
ਪੰਜ ਰੁਪਏ ਵਾਲਾ ਤਾਂ ਗੋਟਾ ਮੰਗਾਇਆ ਸੀ, ਹਨਾ ਵੀ?
ਮੰਗਾਇਆ ਸੀ ਗੋਟਾ।
ਭਲਾ ਪੰਜਾਂ ਦਾ ਹੋਵੇ, ਭਲਾ ਪੰਜ ਸੌ ਦਾ ਹੋਵੇ, ਗੱਲ ਤਾਂ ਚੀਜ਼ ਮੰਗਾਉਣ ਦੀ।
ਆਹ ਦੇਖੀ, ਆਹ ਦੇਖ। ਮੈਂ ਜਾਣ, ਮੈਂ ਜੁੱਤੀ ਲੈ ਕੇ ਆਉਣੀ ਆ।
ਮੈਂ ਤਾਂ ਤੁਹਾਨੂੰ ਹੀ ਹਟ ਗਿਆ।
ਸੁਣ ਹਟ ਗਿਆ। ਬੀਬੀ, ਤੂੰ ਵੀ ਅੱਜ ਮੇਰੀ ਚੁੰਨੀ ਦਾ ਗੋਟਾ ਪੱਟ ਕੇ ਦੀ, ਮੈਂ ਹੋਰ ਲਾਉਣਾ।
ਮੰਮਾ, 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 ਕਦੇ ਤਾਂ ਕਹਿੰਦਾ ਕਰ ਵੀ ਮੈਨੂੰ ਕੁਛ ਨਹੀਂ ਚਾਹੀਦਾ।
ਹਾਂਜੀ। ਹੂੰ। ਕਿੱਦੇ ਕੀ ਚਾਹੀਦਾ?
ਐ ਨਹੀਂ ਆਂਦੀ ਇਹ ਇਹ ਤਾਂ ਸਾਰਾ ਕੁਝ ਮੰਗਦੀ ਹੈ।
ਮੰਗਣਾ ਹੀ ਆ ਫਿਰ ਬਈ।
ਫਿੰਸੀਆਂ ਵੇਖ ਕਿੱਡੀਆਂ ਕਿੱਡੀਆਂ ਹੋ ਗਈਆਂ ਅੱਖ।
ਬਈ ਘਰ ਆ ਦਾ ਆਹੀ ਟਾਈਮ ਹੈ ਖਾਣ ਪਹਿਨਣ ਦਾ, ਤੇ ਫਿਰ ਹੁਣ ਮੈਂ ਬੁੜੀ ਹੋਈ ਗੋਟੇ ਲਾਇਆ ਕਰੂੰਗੀ ਚੁੰਨੀਆਂ ਨੂੰ।
ਆ ਗਿਆ ਅੱਖ ਕੋਲੇ। ਹਾਂ
ਹੈ ਬੀਬੀ, ਹੁਣ ਤੂੰ ਨਹੀਂ ਲਾਉਂਦੀ ਗੋਟੇ?
ਹਾਂ, ਮਜ਼ਾ ਆ ਜਿਹੜਾ ਫੰਨਾ ਜਿਹਾ ਲੱਗਿਆ ਇਹ ਲਵਾਉਂਦੇ ਹੁੰਦੇ ਸੀ ਬਾਗੇ ਵਾਲੇ, ਸਵਾ ਰੁਪਈਏ ਚ ਲਾ ਦਿੰਦੇ ਸੀ ਇੱਕ ਚੁੰਨੀ ਦੇ।
ਹੂੰ। ਸਵਾ ਰੁਪਈਏ ਚ
ਹੂੰ।
ਲੈ ਮੈਂ ਚੱਲ
ਤੂੰ ਲਾ ਦੇ ਹੁਣ ਸਵਾ ਰੁਪਈਏ ਚ ਮੇਰੇ।
ਹੁਣ ਤਾਂ ਕਿੱਥੇ?
ਤੂੰ ਸਵਾ ਰੁਪਈਏ ਦੇ ਵਿੱਚ ਬੀਬੀ ਤੂੰ ਢੇੜ ਕੇ ਵੀ ਨਹੀਂ ਵੀ ਹੈ ਦਿਨ ਸੋਡੇ ਨਹੀਂ ਗੋਟੇ ਲੋਟ ਆਉਂਦੇ। ਮੰਮੀ, ਮੈਂ ਝਾੜੂ ਕਿੱਥੇ ਰੱਖਦਾ?
ਆ ਪਿਆ ਅੱਖਾਂ ਦਾ।
ਕੰਟੇ ਮਨੂੰ ਚਪੇੜ।
ਹਾਂ ਦੇਖਾਂ ਆ ਮਾਰਨਾ ਨਹੀਂ ਹੱਥ ਤੇ।
ਹੁਣ ਮੈਨੂੰ ਕੋਈ ਆਵਾਜ਼ ਨਾ ਮਾਰੇ, ਹੁਣ ਮੈਂ ਝਾੜੂ ਕੱਢਦਾ। ਓਕੇ,
ਮੁੰਡੇ ਨੂੰ ਵੀ ਤੂੰ ਝਾੜੂ ਕਰਦਾ।
ਝਾੜੂ ਕੱਢਦਾ। ਮੁੰਡਾ ਤਾਂ ਨਹੀਂ, ਮੈਨੂੰ ਪਤਾ ਮੈਂ ਕੁੜੀ ਆ। ਸਵਾ ਨੌ। ਰੋਜ਼ ਟਾਈਮ ਹੋ ਗਿਆ ਪੌਣੇ ਬਾਰਾਂ ਦਾ, ਤਾਂ ਆਪਾਂ ਸਾਰੇ ਪੋਚੇ ਪੁੱਚੇ ਸਾਰੀ ਸਾਫ ਸਫਾਈ ਕਰਤੀ। ਮੰਮੀ ਰੈਸਟ ਫਰਮਾ ਰਹੀ ਹੈ। ਪਹਿਲਾਂ ਮੰਮੀ ਏਡੇ ਏਡੇ ਘਰਾੜੇ ਛੱਡੀ ਜਾਂਦੀ ਸੀ, ਮੰਮੀ ਨੂੰ ਕੈਚ ਕਰਨ ਆਈ ਸੀ ਘਰਾੜੇ, ਤੇ ਮੰਮੀ ਚੁੱਪ, ਇੱਕਦਮ ਚੁੱਪ ਜਿਹੀ ਹੋ ਗਈ। ਬੀਬੀ ਵੀ ਕੰਮ ਲੱਗੀ ਪਈ ਹੈ। ਮੈਂ ਤਾਂ ਕਿਹਾ ਸੀ ਵੀ ਤੁਹਾਨੂੰ ਕਾਲਾ ਧਾਗਾ ਨਹੀਂ ਦਿਸਣਾ, ਕਿ ਨਹੀਂ ਮੈਨੂੰ ਫੜਾ ਦੇ, ਮੈਂ ਦੇਰ ਦੂੰ, ਤੂੰ ਆਦਾ ਕੰਮ ਕਰ ਲਾ। ਮੈਂ ਬਸ ਓਨਲੀ ਰਸੋਈ ਦੇ ਵਿੱਚ ਪੋਚਾ ਰਹਿ ਗਿਆ, ਉਹ ਲਾਈ ਜਾਂਦੀ ਸੀਗੀ। ਹੱਸਿਆ ਨਹੀਂ ਮੈਂ ਮਨ 'ਚ ਸੋਚੇ ਨੇ, ਮੈਂ ਕਿਹਾ ਮੇਰੇ ਨਾਲ ਲੜਦੇ ਸੀਗੇ ਵੀ ਇੱਕ ਵਾਰੀ ਸੁੰਬਰਤਾ ਸੁੰਬਰਤਾ। ਹੁਣ ਐਤਵਾਰ ਨੂੰ ਫਿਰ ਐਂ ਹੁੰਦਾ ਵੀ ਸਾਰਾ ਚੰਗੀ ਤਰ੍ਹਾਂ ਕਲੀਨ ਹੋ ਜਾਏ। ਇਸ ਦਿਨ ਮੈਂ ਬੀਬੀ ਦਾ ਬਿਸਤਰਾ ਬਾਹਰ ਕੱਢ ਦਿੰਦੀ, ਨਾਲ ਧੁੱਪ ਲੱਗ ਜਾਂਦੀ ਹੈ, ਨਾਲੇ ਉੱਥੇ ਵਾਰੀਆਂ ਵੂਰੀਆਂ ਸਾਰੀਆਂ ਸਾਫ਼ ਹੋ ਜਾਂਦੀਆਂ ਤੇ ਵਧੀਆ ਪੋਚਾ ਲੱਗ ਜਾਂਦਾ। ਅੱਜ ਬੱਚੇ ਤਾਂ ਪੂਰਾ ਖੇਡਣ ਤੇ ਮਸਤ ਹੋਏ ਆ। ਕੰਨਾਂ ਦੇ ਆਰਾਮ ਨਾਲ ਧੁੱਪੇ ਪਈਆਂ। ਬੀਬੀ ਧੁੱਪ ਨੀ ਲੱਗਦੀ?
ਮੇਰੇ ਤਾਂ ਜਟੂਈਆਂ ਨਹੀਂ ਟੁੱਟੀਆਂ ਜਾਂਦੀਆਂ, ਮੈਨੂੰ ਤਾਂ ਐਂ ਲੱਗਦਾ ਮੈਨੂੰ ਬੁਖਾਰ ਚੜੂਗਾ ਜ਼ੁਕਾਮ ਜੇ ਨਾਲ।
ਤੜਕੇ ਲੱਗੀ ਪਈ।
ਲੱਗਣਾ ਨਹੀਂ ਮੈਨੂੰ, ਮੈਨੂੰ ਪਤਾ, ਮੈਨੂੰ ਲੱਸੀ ਨੇ ਉਹ ਕੀਤਾ। ਮੈਂ ਰਾਤ ਨੂੰ ਲੱਸੀ ਪੀਣ ਲੱਗ ਗਈ ਸੀ ਤੇ ਗਲਾ ਮੇਰਾ ਖੜਦਾ ਜਾਂਦਾ ਤੇ ਮੈਨੂੰ ਐਂ ਲੱਗਦਾ ਬਸ
ਨਾ ਪੀਆ ਕਰ। ਹੂੰ। ਤੜਕੇ ਦਾ ਹਾਜ਼ਮੇ ਆ ਜਾਂਦੀ ਪੀਤੀ ਦੀ।
ਵੀ ਪਤਾ ਨਹੀਂ ਥੱਕ ਜੇ ਕੰਮ ਜੇ ਕਰਦੇ। ਆਪ ਤਾਂ ਹਜੇ ਭੂਤ ਬਣੇ ਪਏ ਆ। ਮੈਨੂੰ ਪੋਚਾ ਲਾ ਦਿੰਦੇ ਬਸ ਕੱਲਾ ਰਸੋਈ ਦੇ ਵਿੱਚ। ਹੁਣ ਤਾਂ ਮੰਮੀ ਨੇ ਵੀ ਚਾਹ ਚੂ ਬਣਾਤੀ ਸੀ, ਸਾਰੇ ਕੰਮ ਨਿਬੇੜ ਕੇ। ਸੁੱਕ ਜੂਗਾ ਮੰਮੀ, ਮੈਂ ਇੱਥੋਂ ਇੱਥੇ ਬਹਿ ਕੇ ਨੀ ਲੱਗਦਾ ਪੋਚਾ, ਮੈਂ ਬਸ ਪਾਣੀ ਮਾਰ ਦੂੰਗੀ। ਸ਼ੈਲਫ ਵਗੈਰਾ ਸਾਫ਼ ਕਰਤੀ। ਆਏ ਹਾਏ, ਚੱਲ ਆ ਵੀ ਨਿਬੇੜ ਹੀ ਦੇਵਾਂ, ਫੇਰ ਹੀ ਨਹਾਵਾਂਗੇ ਤੇ ਰੈਸਟ ਕਰਾਂਗੇ ਅੱਜ। ਲਓ ਜੀ, ਟਾਈਮ ਹੋ ਗਿਆ ਸਵਾ ਬਾਰਾਂ ਦਾ ਤੇ ਆਪਣੇ ਹੁਣ ਜਾ ਕੇ ਮੈਂ ਆਪਦੇ ਸਾਰੇ ਏ ਟੂ ਜ਼ੈਡ ਕੰਮ ਧੰਦੇ ਆ ਜਿਹੜੇ ਨਿਬੇੜ ਤੇ ਫ੍ਰੀ ਹੋ ਗਈ। ਸਾਡੀ ਉਹ ਗੱਲ ਹੋਈ ਆ ਕਿ ਤੂੰ ਉੱਠ ਕੁੜੇ, ਮੈਂ ਬਹਿਨੀ ਆ। ਮੰਮੀ ਹੁਣ ਉੱਠ ਖੜੀ, ਆਪਾਂ ਆਪਦਾ ਮੰਜਾ ਤੇ ਸਰਾਣਾ ਚੱਕ ਲਿਆਂਦਾ ਤੇ ਹੁਣ ਆਪਾਂ ਵੀ ਆਰਾਮਦਾਰੀ ਨਾਲ, ਕਿਉਂਕਿ ਪਿਛਲੇ ਦੋ ਤਿੰਨ ਹਫ਼ਤੇ ਮੈਨੂੰ ਲੱਗਦਾ ਐਂ ਟੱਪੇ ਸੂਟ ਸਟਿਚ ਕਰਦੇ ਆ ਜਾਂਦੇ, ਤੇ ਅੱਜ ਫ੍ਰੀ ਆ। ਚੱਲ ਕੇ ਘੰਟਾ ਘੜੀ ਤੇ ਰੈਸਟ ਕਰਦੇ ਆ, ਫਿਰ ਦੇਣੇ ਕੀ ਕੰਮ ਕਰਨਾ। ਤੇ ਬੇਬੀ ਬਸ ਕਰ, ਫੇਰ ਉਹ ਕਰ ਲਈ,
ਇੰਨਾ ਕੁ ਰਹਿ ਗਿਆ।
ਪੈ ਜਾ।
ਇੱਕ ਕਿਲੋ ਇੱਕ ਲੜ ਰਹਿ ਗਿਆ।
ਆਹੀ ਲੜ ਰਹਿ ਗਿਆ। ਇੱਕ ਬੀਬੀ ਦੀ ਬੀਬੀ ਦੀ ਆਦਤ ਤੇ ਮੇਰੀ ਆਦਤ ਸਾਡੀ ਕੁਛ ਸੇਮ ਹੈ। ਸਾਨੂੰ ਐਂ ਦਾ ਵੀ ਜਿਹੜੇ ਕੰਮ ਹੁਣ ਲੱਗ ਗਈਆਂ ਉਹਨੂੰ ਨਿਬੇੜ ਕੇ ਹੀ ਸਾਹ ਲੈਣਾ ਹੈ। ਬੀਬੀ ਐ ਪਤਾ ਮੈਂ ਫੜਾਉਂਦੀ, ਚੱਲ ਫੜ ਲਿਆ, ਤੇ ਫਿਰ ਇਹ ਉਹਨਾਂ ਚਿਰ ਨਹੀਂ ਬੀਬੀ ਟਿਕਦੀ ਜਿੰਨਾ ਚਿਰ ਸਾਰੀ ਚੁੰਨੀ ਤੋਂ ਗੋਟਾ ਪੱਟਿਆ ਨਾ ਜਾਊਗਾ। ਸਾਨੂੰ ਦੋਨਾਂ ਨੂੰ ਐ ਸ਼ੱਕ ਦੀ ਘਰ ਦੇ ਕੰਮ ਕਰਦੀ ਹੋਵਾਂ ਮੈਂ, ਜਿੰਨਾ ਚਿਰ ਏ ਟੂ ਜ਼ੈਡ ਮੇਰੇ ਕੰਮ ਨਹੀਂ ਨਿਬੜਦੇ ਉਹਨਾਂ ਚਿਰ ਨਹੀਂ ਮੰਜੇ ਦੇ ਨੇੜੇ ਹੋਣਾ। ਜਦੋਂ ਕੰਮ ਨਿਬੜ ਗਏ ਫਿਰ ਰੈਸਟ ਕਰਨੀ। ਹੁਣ ਆਪਦਾ ਸਾਰੇ ਬੱਚਿਆਂ ਨੂੰ ਨਹੀਂ ਅੱਜ ਮੈਂ ਛੇੜਿਆ, ਮੈਂ ਕਿਹਾ ਚੱਲ ਖੇਡ ਹੀ ਲੈਂਦੇ। ਉਹ ਕਹਿੰਦੀਆਂ ਅਸੀਂ ਨਹੀਂ ਹਜੇ ਨਹਾਉਣਾ। ਮੈਂ ਕਿਹਾ ਚੱਲ ਅੱਜ ਤੁਸੀਂ ਲਓ ਨਜ਼ਾਰੇ ਤੇ ਮੈਨੂੰ ਵੀ ਆਪਦੇ ਕੰਮ ਨਿਬੇੜ ਲੈਣ ਦਿਓ। ਕੱਪੜੇ ਤਾਂ ਵੈਸੇ ਸੁੱਕੇ ਪਏ ਆ, ਪਰ ਹੁਣ ਹਿੰਮਤ ਹੈ ਨਹੀਂ ਲਾਉਣ ਦੀ, ਤੇ ਫੇਰ ਹੀ ਲਾਵਾਂਗੇ ਕੱਪੜੇ। ਹੁਣ ਮੰਮੀ ਅੱਗੇ ਤਾਂ ਚਲ ਅੱਜ ਤਾਂ ਕਰਕੇ ਮੰਮੀ ਨੇ ਟਾਈਮ ਨਾਲ ਰੈਸਟ ਕਰ ਲਈ, ਕਿਉਂਕਿ ਮੰਮੀ ਅੱਗੇ ਝਾੜੂ ਆਹ ਝਾੜੂ ਵਗੈਰਾ ਤੇ ਭਾਂਡੇ, ਯਾਨੀ ਕਿ ਓਨਲੀ ਚੌਂਤਰੇ ਤੇ ਝਾੜੂ ਵਗੈਰਾ ਤੇ ਭਾਂਡੇ ਭੁੰਡੇ ਮੰਮੀ ਨੇ ਮਾਂਜਣੇ ਹੁੰਦੇ ਆ। ਅੱਜ ਫਿਰ ਮੈਂ ਸੀ, ਇੰਨਾ ਕੁ ਸੁੱਖ ਮੰਮੀ ਨੂੰ ਸੀਗਾ, ਮੰਮੀ ਨੇ ਅੱਜ ਪਹਿਲਾਂ ਰੈਸਟ ਕਰ ਲਈ। ਹੁਣ ਮੰਮੀ ਦੀ ਡਿਊਟੀ ਹੋਊਗੀ, ਲੇਟੀਆਂ ਵਗੈਰਾ ਝਾੜੂਗੀ ਜਾਂ ਉਹਦੇ ਸਵੈਟਰ ਸਵੂਟਰ ਇਹੋ ਜਿਹਾ ਕੰਮ ਕਰਨਾ ਉਹ ਕਰ ਲੈਣਗੇ। ਉਹ ਰੈਸਟ ਹੀ ਥੋੜ੍ਹਾ ਟਾਈਮ ਕਰਦੇ ਹੁੰਦੇ ਆ, ਆਪਾਂ ਨੂੰ ਦਸ ਪੰਦਰਾਂ ਮਿੰਟਾਂ ਨਾਲ ਨਹੀਂ, ਆਪਾਂ ਘੰਟਾ ਤਾਂ ਰੈਸਟ ਕਰਨੀ ਕਰਨੀ ਆ। ਫਿਰ ਇੰਨੇ ਨੂੰ ਚਲੋ ਟਾਈਮ ਹੋ ਜਾਊਗਾ, ਆਪਣਾ ਬਲੌਗ ਅਪਲੋਡ ਕਰਾਂਗੇ। ਤੇ ਦੇਖੋ ਕਿੱਡੇ ਸੋਹਣੇ ਬੱਦਲ, ਤੜਕੇ ਤਾਂ ਇੰਨੀ ਕੁ ਜ਼ਿਆਦਾ ਬੱਦਲਵਾਈ ਤੇ ਇੰਨੀ ਹਵਾ ਚੱਲਦੀ ਸੀਗੀ, ਐਂ ਲੱਗਦਾ ਸੀ ਮੀਂਹ ਆਊਗਾ। ਚਲ ਹੁਣ ਤਾਂ ਨਾ ਹੀ ਪਵੇ, ਵਿਚਾਰੀ ਅਰਸ਼ ਦਾ ਵਿਆਹ ਵੀ ਹੋ ਜੇ, ਵਿੱਚ ਨਾ ਹਰਾਮ ਘਚੋਲਾ ਪੈ ਜੇ ਕਿਤੇ ਮੀਂਹ ਦਾ।
ਆ ਕਿਉਂ ਵੀ ਬੋਲਦਾ ਨਹੀਂ? ਮੈਂ ਚਾਰ ਕੁ ਦਿਨ ਢਿੱਲਾ ਰਿਹਾ, ਮੈਂ ਕਿਹਾ ਹੁਣ ਨਹੀਂ ਵੱਜਦੇ, ਮੁਸ਼ਕਲ ਆ ਹੁਣ।
ਹਾਂ
ਤੇ ਆ ਫਿਰਦੇ ਆ ਜਿੰਨਾ ਚਿਰ ਵੜੀ ਜਾਈ ਯਾਰ ਇਹ ਤੇ।
ਹਾਂ, ਇਹ ਜਿੱਦੇ ਆ ਲੱਗੀ
ਹਾਂ,
ਉੱਥੇ ਕੋਈ ਮਰਜ਼ੀ ਕਰ ਲਈ।
ਆਏ ਤੂੰ ਤਾਂ ਗੱਲ ਦੀ ਸਿਆਣੀ ਹੈ ਜਿੱਤੋਂ ਦੀ ਆਈ ਲੈ ਜੇ ਦਵਾ ਬਾਬਾ।
ਮਾੜਾ ਜਿਹਾ ਕੁਛ ਦੁਖਣ ਲੱਗ ਜਾਂਦਾ ਐ, ਮੇਰੇ ਹੋਸ਼ ਉੱਡ ਗਏ।
ਤੇ ਹੋਰ ਮੈਨੂੰ ਮੈਨੂੰ ਬੜਾ ਡਰ ਲੱਗਿਆ, ਮੈਂ ਤਾਂ ਉਹਦਾ ਭੱਜਿਆ ਖੇਤੋਂ।
ਮੈਨੂੰ ਐ ਲੱਗੇ।
ਮੈਂ ਖਾਲੀ ਘੜਨੀ ਸੀ ਕਿ ਮੈਂ ਘੜੀ ਨਹੀਂ, ਮੈਂ ਕੱਲ ਨੂੰ ਘੜੀ ਨਹੀਂ।
ਮੇਰੇ ਨਾਲ ਪਤਾ ਅੱਜ ਕੀ ਹੋਇਆ? ਮੈਂ ਵਧੀਆ ਕੰਮ ਧੰਦਾ ਕਰਕੇ ਜਿਵੇਂ ਮੈਂ ਬਲੌਗ ਬਣਾ ਕੇ ਵੀ ਮੈਂ ਪੈ ਗਈ, ਰੈਸਟ ਕਰਨ ਲੱਗ ਗਈ ਹਨਾ। ਇਹ ਤੋਂ ਬਾਅਦ ਉੱਠ ਕੇ ਜੇ ਮੈਂ ਕਿਹਾ ਚੱਲ ਕੁਛ ਨਾ ਕੁਛ ਬਣਾਉਣੇ ਆ ਖਾਣ ਨੂੰ, ਮੈਂ ਬਣਾਉਣ ਲੱਗ ਗਈ ਦਲੀਆ ਤੇ ਮੈਨੂੰ ਇੱਕਦਮ ਘਬਰਾ ਪੈ ਗਿਆ ਰਸੋਈ 'ਚ ਖੜੀ ਨੂੰ। ਅੱਜ ਚਾਹ ਤੇ ਮੈਂ ਦਲੀਆ ਬਣਾਉਂਦੀ ਬਣਾਉਂਦੀ ਬੰਦ ਕਰਕੇ ਨਾ ਮੈਨੂੰ ਐ ਲੱਗੇ ਵੀ ਮੈਨੂੰ ਕੁਛ ਹੁੰਦਾ ਤੇ ਮੈਂ ਭੱਜ ਗਈ ਮੰਮੀ ਕੋਲੇ। ਮੈਂ ਮੰਮੀ ਕੋਲ ਜਾ ਕੇ ਆ, ਮੰਮੀ ਮੈਨੂੰ ਕੁਛ ਹੁੰਦਾ, ਮੈਂ ਪਤਾ ਨਹੀਂ ਪਤਾ ਨਹੀਂ ਇੱਕਦਮ ਘਬਰਾ ਪੈ ਗਿਆ। ਨਹੀਂ ਮੈਨੂੰ ਨਹੀਂ ਇੱਦਾਂ ਐਂ ਜੀ ਕਦੇ ਕੁਛ ਹੋਇਆ। ਤੇ ਫਿਰ ਨਾਲ ਦੀ ਨਾਲ ਫਿਰ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਵੀ ਡਾਕਟਰ ਨੂੰ ਭੇਜ ਦਿਓ ਵੀ ਪਤਾ ਨਹੀਂ ਕੀ ਹੋ ਗਿਆ ਮੈਨੂੰ ਤਾਂ। ਮੁੜ ਕੇ ਮੈਂ ਪਈ ਜੇ ਰਹੀ ਹਨਾ ਹਾਂ ਜੇ।
ਮੈਂ ਤਾਂ ਜਦੋਂ ਡਾਕਟਰ ਨੂੰ ਫੋਨ ਕਰਤਾ, ਮੇਰੇ ਬਾਲੀਆਂ ਮਨ ਤੇ ਚੜੀ ਉਤਰੀ ਜਾਣ, ਮੈਂ ਭੱਜ ਹੀ ਲਿਆ।
ਹਾਂ, ਫਿਰ ਆਈ ਹੁੰਦਾ ਮੈਨੂੰ ਵੀ, ਨਾਲੇ ਘਬਰਾ ਜਿਹਾ ਪਿਆ ਲੱਗੇ ਵੀ ਹਾਏ ਮੈਨੂੰ ਕੁਛ ਹੋਊਗਾ ਵੀ ਮੈਂ ਬਚਣਾ ਨਹੀਂ, ਪਤਾ ਨਹੀਂ। ਨਾਲੇ ਕੁਛ ਦੁਖਦਾ ਨਹੀਂ ਸੀ, ਬਸ ਉਹੀ ਧੁੱਪੇ ਪਏ ਪਏ ਨਾ ਆਕੜ ਜੇ ਗਈ ਆ। ਆ ਲੱਸੀ ਨੇ ਮੇਰੀ ਜੜ ਵੱਢਤੀ, ਪੀਣ ਲੱਗ ਗਈ ਐਵੇਂ ਤੇ ਉਹਦੇ ਨਾਲ ਮੇਰਾ ਗਲਾ ਜਿਹਾ ਖਰਾਬ ਹੋ ਗਿਆ, ਠੰਡ ਜਿਹੀ ਲੱਗੀ। ਮੈਂ ਪੈਰਾਸਟਾਮੋਲ ਪਹਿਲਾਂ ਹੀ ਲੈ ਲਈ। ਜਦੋਂ ਘਬਰਾ ਜਾਵੇ ਉਹ ਤਾਂ ਹੀ ਲੱਗਦਾ ਕਿ ਮਰਨ ਤੋਂ ਤਾਂ ਡਰ ਹਰੇਕ ਦਾ ਹੀ, ਹਰੇਕ ਨੂੰ ਲੱਗਦਾ, ਬੇਸ਼ੱਕ ਦੀ ਬੁੱਢਾ ਬੇਸ਼ੱਕ ਦੀ ਕਿਵੇਂ ਆ ਕੋਈ ਹਨਾ। ਤੇ ਫਿਰ ਪੁੱਠੀ ਜਾਈਦੀ ਹੁੰਦੀ ਹੈ ਵੀ ਹਾਏ ਕੁਛ ਹੋਊਗਾ।
ਹੂੰ
ਫਿਰ ਡਾਕਟਰ ਨੇ ਵੀ ਆਉਂਦੇ ਨੂੰ ਟਾਈਮ ਜਿਹਾ ਲਾਤਾ, ਮਨ ਮੈਨੂੰ ਵੀ ਆਪ ਨੂੰ ਐਂ ਜਿਹੀ ਲੱਗੀ ਵੀ ਹਾਏ ਪਤਾ ਨਹੀਂ ਕੀ ਹੋ ਗਿਆ। ਪਵੇ ਵੀ ਦਿਮਾਗ ਨੂੰ ਇਹ ਜਿਹਾ ਘਬਰਾ ਪਵੇ ਵੀ ਮੈਂ ਬਾਹਰ ਨੂੰ ਜਾਵਾਂ, ਪਤਾ ਨਹੀਂ ਕਿਉਂ ਇੱਕਦਮ। ਫਿਰ ਡਾਕਟਰ ਨੇ ਜਦੋਂ ਚੈੱਕ ਕੀਤਾ ਸੀ ਬੁਖਾਰ, ਮੈਨੂੰ ਐ ਸੀ ਪਹਿਲਾਂ ਬੀਪੀ ਬੂਪੀ ਨਾ ਘਟਿਆ ਹੋਵੇ।
ਮੈਂ ਹੁਣ ਕਿਹਾ ਡਾਕਟਰ ਨੂੰ, ਮੈਂ ਕਿਹਾ ਅੱਗੇ ਉਹਦਾ ਬੀਪੀ ਘਟਦਾ ਹੁੰਦਾ, ਮੈਂ ਮੜਿਆ ਛੇਤੀ ਜਾਈ ਯਾਰ।
ਹੂੰ ਹਾਂ, ਮੈਂ ਵੀ ਇੱਕ ਬੀਪੀ ਨਾ ਘਟ।
ਕਹਿੰਦਾ ਉਹਦਾ ਮੈਂ ਚਾਹ ਪੀ ਜਾਂਦਾ। ਮੈਂ ਕਿਹਾ ਤੂੰ ਚਾਹ ਫੇਰ ਪੀ ਲਈ, ਮੈਂ ਕਿਹਾ ਤੂੰ ਭੱਜ ਜਾਂਦਾ।
ਹੂੰ।
ਉਹਦਾ ਕੁਛ ਕੋਈ ਨਹੀਂ, ਉਹਦਾ ਮੈਂ ਜਾਂਦਾ।
ਪਤਾ ਨਹੀਂ ਮੌਤ ਇੱਕ ਇਹੋ ਜਿਹੀ ਚੀਜ਼ ਆ ਨਾ, ਕਿੰਨਾ ਡਰ ਲੱਗਦਾ ਹੈ ਇੱਕਦਮ ਫਿਰ ਪਤਾ ਨਹੀਂ ਕਿਉਂ ਹ- ਹਰ ਇੱਕ ਦਾ ਹੀ ਆ।
ਹੂੰ ਡਰ ਤਾਂ ਲੱਗਦਾ ਹੁੰਦਾ ਬੰਦੇ ਨੂੰ।
ਹਾਂ, ਪਰ ਜੱਚਦੀ ਪੁੱਠੀ ਹੁੰਦੀ ਹੈ ਬੰਦੇ ਨੂੰ।
ਹੂੰ ਪਰ ਇੱਕ ਗੱਲ ਆ ਵੀ ਜਿੱਦੇ ਆ ਲੱਗੀ ਉਹਦੇ ਭਾਂ ਡਰੀ ਜਾ ਭਲਾ ਕੁਛ ਹੀ ਕਰੀ, ਉਹਦੇ ਪਤਾ ਹੀ ਨਹੀਂ ਲੱਗਣਾ ਡਰ ਵਾਲੀ ਕੀ ਗੱਲ ਹੈ।
ਹੂੰ।
ਗੱਲਾਂ ਕਰੀਏ ਨਾ, ਮੈਂ ਕਿਹਾ ਵੀ ਅੱਗੇ ਰਮਨ ਨੂੰ ਘਬਰਾਹਟ ਜੀ ਹੋਣ ਲੱਗ ਗਈ, ਉਹ ਘੰਟਾ ਹੋ ਗਿਆ। ਹਾਂ, ਮੈਨੂੰ ਉਹਨੇ ਫੇਰ ਫੋਨ ਕਰਿਆ, ਫਿਰ ਡਾਕਟਰ ਨੂੰ ਸੱਦਿਆ ਸੀ, ਚੱਲ ਆਇਆ। ਬੁਖਾਰ ਸੀਗਾ, ਬੁਖਾਰ ਚੜ ਗਿਆ ਵਾਲਾ ਤਾਰਾ ਡਾਕਟਰ
ਜ਼ਿਆਦਾ ਵੀ ਨਹੀਂ, ਨਾਰਮਲ ਜਿਹਾ ਸੀਗਾ।
ਤੇ ਇਹਨੇ ਮੰਮੀ ਨੂੰ ਕਹਿ ਕੇ ਮੈਨੂੰ ਮੰਮੀ ਪਤਾ ਨਹੀਂ ਕੀ ਹੋਇਆ ਇੱਕਦਮ ਕਹਿੰਦੀ ਘਬਰਾਹਟ ਸਾਜੀ।
ਤੇ ਉਹੀ ਡਰ ਜੇ ਗਏ ਹਨਾ, ਪਤਾ ਨਹੀਂ ਕਿਉਂ ਬੰਦਾ ਡਰਦਾ। ਬੀਬੀ ਵੀ ਹੁਣ ਹੱਸੀ ਜਾਂਦੀ ਪਾਪੇ ਨੂੰ, ਕਹਿੰਦੀ ਰੱਬ ਲੈ ਜੇ ਚੱਕ ਕੇ।
ਮੇਰੇ ਤਾਂ ਮਨ ਤੇ ਚੜੀ ਉਤਰੀ ਜਾਣਾ, ਮੈਂ ਪਤਾ ਨਹੀਂ ਕੀ ਹੋ ਗਿਆ, ਸਿਰ ਨੂੰ ਘਬਰਾਹਟ ਚੜਨੀ।
ਮੈਂ ਕਿਹਾ ਨਹੀਂ, ਉਦੋਂ ਤਾਂ ਬੰਦਾ ਡਰਦਾ ਹੁੰਦਾ ਉਦੋਂ ਜਦੋਂ ਬੀਬੀ ਨੂੰ ਜਦੋਂ ਮੈਂ ਕਿਹਾ ਹੁਣ ਕਹਿੰਦੀ ਹੈ ਬੀਬੀ, ਮੈਂ ਕਿਹਾ ਮੌਤ ਤੋਂ ਹਰ ਹੀ ਡਰਦਾ ਹੈ।
ਮੈਂ ਕਿਹਾ ਯਾਰ ਹੈ ਆ ਘੰਟਾ ਡੇਢ ਘੰਟਾ ਹੀ ਹੋਇਆ।
ਬੀਬੀ ਨੂੰ ਜਦੋਂ ਉਦੋਂ ਬਾਥਰੂਮ ਜੀ ਦੀ ਪ੍ਰੋਬਲਮ ਹੋ ਗਈ ਹਨਾ, ਪਤਾ ਤਾਂ ਲੱਗਦਾ ਹੀ ਬੰਦਾ ਡਰ ਜਾਂਦਾ।
ਮੈਂ ਖੇਤ ਖੇਤ ਹੀ ਸੀ ਜਦੋਂ ਮੈਂ ਰਜਿੰਦਰ ਆ ਗਿਆ ਸੀ ਉਦੋਂ ਘਰੇ।
ਤੇ ਬੀਬੀ ਉਦੋਂ ਕਰਿਆ ਕਰੇ, ਕਹਿੰਦੀ ਮੈਨੂੰ ਕੁਛ ਹੋ ਜਾਊਗਾ। ਤੇ ਹੁੰਦੇ ਆ ਸਭ।
ਫਿਰ ਮੈਂ ਤਾਂ ਰਜਿੰਦਰ ਨੂੰ ਕਹਿੰਦਾ।
ਹੁਣ ਦਵਾਈ ਲਈ ਹੈ ਕਿ ਟੀਕਾ ਲਾਇਆ?
ਟੀਕਾ ਲਾ ਕੇ ਗਿਆ।
ਨਹੀਂ, ਗੋਲੀਆਂ ਹੀ ਦੇਤੀਆਂ।
ਗੋਲੀਆਂ ਦੇ ਕੇ?
ਹਾਂ, ਪਹਿਲਾਂ ਲੈ ਲਈ ਸੀਗੀ ਨਾ ਮੈਂ, ਡਾਕਟਰ ਦੇ ਆਉਣ ਤੋਂ ਪਹਿਲਾਂ ਲੈ ਲਈ ਸੀ।
ਗੋਲੀਆਂ ਦੇ ਕੇ ਗਿਆ।
ਠੰਡ ਜੀ ਲੱਗਦੀ ਸੀ ਪਹਿਲਾਂ ਮੈਨੂੰ।
ਹੈ ਹੱਥ ਲਾ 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 ਇਹਨੂੰ, ਆ ਡਿੱਗੀ ਨੂੰ ਮੇਰੇ ਤੋਂ ਬਿਨਾਂ ਕੋਈ ਨਹੀਂ ਸਵਾਰਦਾ।
ਤੇ ਸਾਡੇ ਤਾਂ ਮੈਂ ਆਪ ਹੱਥ ਲਾਉਣਾ।
ਇਹ ਬਾਪੂ ਕਹਿੰਦਾ ਮੈਂ ਸਵਾਰਦਾ ਡੱਗੀ ਹੈ।
ਤੇ ਹੋਰ ਕੀ ਆ, ਜੇ ਮੈਂ ਹੱਥ ਲਾ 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 ਨਹੀਂ, ਸਾਡੇ ਨਹੀਂ ਕੋਈ ਸਵਾਰਦਾ।
ਦੇਖ ਹੁਣ ਭੁੱਖੀਆਂ ਭੁੱਖੀਆਂ ਖਾਂਦੀਆਂ।
ਹੂੰ ਸਾਡੇ ਮੈਂ ਚਾਰਾਂ ਪੰਜਾਂ ਦਿਨਾਂ ਤੋਂ ਹੱਥ ਮਾਰਦਾ। ਜੇ ਮੈਂ ਇਹਨਾਂ ਨੂੰ ਪੁੱਛਣਾ ਵੀ ਭਾਂਡੇ ਲਿਬੜੇ ਤੇ ਤੁਸੀਂ ਪੀ ਲਓਗੇ ਚਾਹ?
ਉਹੀ ਤਾਂ ਗੱਲ ਆ।
ਸਾਡੀ ਜਸਵੀ ਦਾ ਹੁੰਦੇ ਆ ਕੀ ਲੱਗਿਆ ਇਹਨੂੰ। ਉਹ ਭਰਾਵਾ ਪਹੁੰਚ ਹਰ ਗਈ। ਮੈਂ ਤਾਂ ਮਈਆਂ ਵੀ ਨਿੱਤ ਨਮਾਉਂਦਾ ਸਾਂ, ਤੇਲ ਸਿੰਗਾਂ ਨੂੰ ਲਾਉਂਦੇ ਸਾਂ।
ਤੇ ਹੋਰ ਹੁਣ ਤਾਂ
ਦੁਪਹਿਰੇ ਆ ਕੇ ਨਰਮਾ ਗੁੱਡ ਕੇ ਆ ਕੇ ਤੇ ਬਾਰਾਂ ਵਜੇ ਮਈਆਂ ਆ ਕੇ ਛੱਡਦਾ ਮੈਂ ਛੱਪੜ ਤੇ।
ਲੋ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਮੈਂ ਵੀ ਕੱਪੜੇ ਕੁਪੜੇ ਪ੍ਰੈਸ ਕਰ ਆਈ ਸੀ, ਸਾਰੇ ਕਰਕੇ ਰੱਖਤੇ ਜਿੰਨੇ ਧੋਤੇ ਸੀ ਅੱਜ। ਹਾਏ, ਇਸ ਵੇਲੇ ਦੇਖੋ ਬੱਦਲ, ਦਿਨੇ ਹੈ ਨਹੀਂ ਸਣਾ। ਤੁਹਾਡੇ ਕਿੰਨਾ ਕੁ ਰਹਿੰਦਾ ਮੈਚ? ਤੇ ਉਹ ਪਸ਼ੂ ਟਾਲ ਦੋ ਨਾ ਹੁਣ, ਬੰਦ ਹੋ। ਹੂੰ ਪਸ਼ੂ
ਹੂੰ ਪਸ਼ੂ ਬਸ ਮੈਂ ਬੰਨਦਾ ਪਾਪਾ ਦੋ ਚਾਰ ਮਿੰਟ।
ਬਾਲਾ ਇੰਟਰਸਟ ਇਹਨਾਂ ਦਾ। ਉਧਰੋਂ ਪਾਪਾ, ਉਧਰੋਂ ਇਹ ਪਸ਼ੂ ਖੜੇ ਆ ਵਿਚਾਰੇ ਪੱਠੇ ਖਾਏ। ਲਾਈਟ ਛੱਡ ਗਈ। ਅੱਜ ਸਬਜ਼ੀ ਬਣੀ ਹੈ ਗਾਜਰਾਂ ਮਟਰ ਦੀ। ਬਾਲਟੀ ਪਈ ਹੈ ਦੁੱਧ ਵਾਲੀ, ਧੋਗੇ।
ਹਾਂਜੀ।
ਸੁੱਕ ਪਾਈ ਵੀ ਆ।
ਬਸ ਪਾ ਦੂੰਗਾ ਸੁੱਖ ਤੇ
ਬੀਬੀ ਦੀ ਕੁਰਸੀ ਵੀ ਰੱਖ ਗਏ ਅੰਦਰ। ਸਬਜ਼ੀ ਬਣ ਗਈ। ਭੁੱਖ ਲੱਗੀ ਪਈ ਹੈ ਇੱਧਰ।
ਗਾਜਰ ਮੂਲੀ ਖਾ ਲਾ।
ਹੂੰ ਰੋਟੀ ਖਾਣੀ ਹੈ।
ਗਾਜਰ ਖਾ ਲਾ ਇੱਕ।
ਕਿੱਥੇ ਆ?
ਆਹ ਪੰਗਾ ਫਰਿੱਜ 'ਚ।
ਫਰਿੱਜ 'ਚ ਟੋਕਰੇ ਉਹ ਫਿਰ ਟੋਕਰੇ 'ਚ ਪਤਾ ਸੀ।
ਹੂੰ। ਟੋਕਰੀ
ਵਿਹਲੀ ਕਰਤੀ।
ਗਾਜਰ ਖਾ।
ਗਾਜਰ ਖਾ, ਸ਼ਲਗਮ ਖਾ।
ਗਾਜਰ ਖਾ, ਸ਼ਲਗਮ ਖਾ।
ਗਾਜਰ ਹੀ ਖਾ ਗਿਆ। ਸੰਤਰਾ ਖਾਣ ਨੂੰ ਵੀ ਨੀ ਜੀ ਕਰਦਾ, ਮਸਾਂ ਤਾਂ ਆਏ ਸੀ। ਮੇਰਾ ਤਾਂ ਗਲ ਜਿਹਾ ਖਰਾਬ ਹੈ।
ਮੂਲੀ ਅੱਜ ਤਾਂ ਕੁਛ ਵੀ ਨਹੀਂ ਬਣਾਇਆ ਗਿਆ ਮੰਮੀ ਆਪਾਂ ਤੋਂ।
ਬਣਾ ਤਾਂ ਲਿਆ ਫਿਰ।
ਕੰਮ ਹੀ ਦਲੀਆ ਵੀ ਬਣਾ ਲਿਆ, ਉਹ ਵੀ ਵਿੱਚ ਵਿਚਾਲੇ ਛੱਡਤਾ।
ਦਲੀਆ।
ਆਹੋ।
ਆ ਬਣਾ ਆਪਦੇ ਫਰਿੱਜ 'ਚ ਕੀ ਪਿਆ ਹੈ?
ਮੱਠੀਆਂ ਬਣਾਉਣੀਆਂ ਸੀ।
ਮੈਦਾ ਕਿ ਕੀ ਆ ਉਹ? ਆਹੋ।
ਦੇਸੀ ਖੰਡ ਆ।
ਦੇਸੀ ਖੰਡ।
ਹੂੰ,
ਅੱਛਾ।
ਦੇਸੀ ਖੰਡ ਪਈ ਆ। ਹਾਂਜੀ, ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਆਪਾਂ ਰੋਟੀ ਪਾਣੀ ਬਣਾ ਲਿਆ, ਖਾ ਲਿਆ, ਭਾਂਡੇ ਵਗੈਰਾ ਵੀ ਮਾਂਜਤੇ। ਤੇ ਵੈਸੇ ਬਣਾਉਣੀਆਂ ਤਾਂ ਮੈਂ ਦਿਨੇ ਸੀਗੀਆਂ ਇਹ ਵਾਲੀਆਂ ਮੱਠੀਆਂ।
ਹੁਣ ਮਿੱਠਾ ਹੋਊਗਾ ਇਹਦੇ ਚ ਬਹੁਤ।
ਮਿੱਠਾ ਹੋਊਗਾ ਮਾੜਾ ਮੋਟਾ ਤਾਂ ਬੇਸ਼ੱਕ ਘੱਟ ਹੋਵੇ, ਪਰ ਬਸ ਦਿਨੇ ਨਹੀਂ ਬਣਾ ਸਕੀ ਮੈਂ, ਤੇ ਫਿਰ ਜਿਹੜਾ ਸੋਚਿਆ ਜਿਹਾ ਹੁੰਦਾ ਉਹ ਬਣਾ ਹੀ ਲਈਦਾ। ਤਾਂ ਕਰਕੇ ਮੈਂ ਬਣਾਉਣੀਆਂ ਸੀਗੀਆਂ ਖੰਡ ਵਾਲੀਆਂ।
ਖੰਡ ਵਾਲਾ ਇਹ?
ਹਾਂ, ਵੈਸੇ ਤਾਂ ਗੁੜ ਵਾਲੀਆਂ ਬਣਾਉਣੀਆਂ ਸੀ, ਫਿਰ ਮੈਂ ਕਿਹਾ ਉਹ ਚਕਲੇ ਵੇਲਣੇ ਜੇ ਤੇ ਵੇਲਦੇ ਆ ਹਨਾ, ਤੇ ਫਿਰ ਬਾਹਲਾ ਵਾਧਾ ਜਿਹਾ ਵੱਧ ਜੂਗਾ, ਤੇ ਤਾਂ ਕਰਕੇ ਇਹਦੇ ਵਿੱਚ ਦੇਸੀ ਖੰਡ ਹੀ ਪਾਈ, ਆਟੇ ਦੇ ਵਿੱਚ ਦੇਸੀ ਖੰਡ ਪਾ ਦਿੰਦੇ, ਵਿੱਚ ਘਿਓ ਵਗੈਰਾ ਉਹ ਕਰਕੇ ਤੇ ਵਿੱਚ ਇਹਦੇ ਇਲਾਇਚੀ ਪਾਊਡਰ ਪਾਇਆ। ਬਸ ਇਦਾਂ ਇਹਦੇ ਰੋਲ ਬਣਾ ਲੈਂਦੇ ਆ। ਮੈਂ ਇਹਨਾਂ ਨੂੰ ਕਿਹਾ ਮਾੜੀ ਜਿਹੀ ਹੈਲਪ ਕਰ ਦਿਓ ਮੇਰੀ, ਤੇ ਆਹ ਵਾਲਾ ਰੋਲ ਬਣਾ ਕੇ ਇਦਾਂ ਸਾਈਡ ਤੇ ਆਪਾਂ ਯਾਨੀ ਕਿ ਆਹ ਵਾਲੀਆਂ ਮੱਠੀਆਂ ਆਪਾਂ ਕੱਟੀ ਜਾਵਾਂਗੇ। ਜਦੋਂ ਹੁਣ ਪਕਾ ਪੱਕ ਗਈਆਂ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਕਿੱਦਾਂ ਦੀਆਂ ਬਣਦੀਆਂ। ਵੈਸੇ ਮੈਂ ਪਹਿਲਾਂ ਦੀਵਾਲੀ ਵੇਲੇ ਵੀ ਬਣਾਈਆਂ ਸੀਗੀਆਂ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਵੈਸੇ ਮੈਂ ਟੇਢੀਆਂ ਕੱਟਦੀ, ਉਹ ਸੋਹਣੀ ਸ਼ੇਪ ਦੀ ਬਣਦੀ ਹੈ, ਇਹ ਸਿੱਧੀਆਂ ਕੱਟੀ ਜਾਂਦੇ ਆ।
ਤੁਸੀਂ ਕਹਿੰਦੇ ਵੀ ਐਂ ਕਰਤਾ
ਹਾਂ, ਨਹੀਂ ਨਹੀਂ, ਇਹਨੂੰ ਇਹਨੂੰ ਐ ਟੇਢਾ ਕੱਟ ਦੋ ਬਸ, ਉਦਾਂ ਸ਼ੇਪ ਜੀ ਬਣ, ਜਿਵੇਂ ਆਪਾਂ ਖੀ- ਖੀਰਾ ਕੱਟਦੇ ਹੁੰਦੇ ਆ ਟੇਢਾ।
ਹਾਂ ਹਮ ਬੋਲਿਓ।
ਇਸ ਤਰ੍ਹਾਂ
ਚਲ ਕਿਵੇਂ ਬਣਾ ਲਓ, ਜਾਣਾ ਤਾਂ ਢਿੱਡ 'ਚ ਹੀ ਹੈ।
ਹੈ ਨਾ। ਹੁਣ ਹੁਣ ਸਹੀ ਬਣੂ।
ਹਾਂ, ਏਦਾਂ ਕਰਕੇ ਏਦਾਂ, ਹਾਂ, ਇਹ ਚੀਜ਼ ਸੋਹਣੀ ਬਣਦੀ ਹੈ, ਸਹੀ ਬਣਦੀ ਹੈ, ਏਦਾਂ ਪੱਕ ਵੀ ਜਾਂਦੀ ਹੈ, ਫਿਰ ਆਸੇ ਪਾਸੇ ਕੱਚੀ ਨਹੀਂ ਰਹਿੰਦੀ ਹੈਗੀ।
ਮੰਮੀ, ਕੀ ਬੋਲਨੇ ਹੋ?
ਲਓ ਜੀ, ਆਪਾਂ ਸਾਰੀਆਂ ਜਿਹੜੀਆਂ ਮੱਠੀਆਂ ਵੇਲ ਲਈਆਂ ਸੀਗੀਆਂ। ਦੇਖੋ, ਆਹ ਵਾਲੀ ਇਦਾਂ ਕਰਕੇ ਇਹਨਾਂ ਦੀ ਸ਼ੇਪ ਬਣਾਈ ਹੈ, ਪੱਕ ਗਈਆਂ ਤੇ ਬਸ ਆਹ ਲਾਸਟ ਪੂਰਾ ਜਿਹੜਾ ਆਪਣਾ ਰਹਿ ਗਿਆ। ਤੇ ਟਾਈਮ ਵੀ ਨੌ ਵਜਣ ਵਾਲੇ ਆ। ਅੱਧੇ ਤਾਂ ਕਹਿੰਦੇ ਹੁੰਦੇ ਇਹਨਾਂ ਨੂੰ ਕੀ ਕੰਮ ਛੁੱਟੇ ਰਾਤ ਨੂੰ ਮੱਠੀਆਂ ਬਣਾਉਣ ਦਾ। ਮੰਮੀ ਤਾਂ ਆਖ ਦਿੰਦੀ ਜਿਹੜਾ ਰਾਤ ਨੂੰ ਕੰਮ ਹੋ ਜਾਏ ਉਹ ਵਧੀਆ ਹੀ ਵਧੀਆ, ਕਿਉਂਕਿ ਦਿਨੇ ਹੋਰ ਕੰਮ ਕਾਰ ਹੀ ਆ ਜਿਹੜੇ ਨਹੀਂ ਲੇਟ ਆਉਂਦੇ। ਕੁਛ ਜਿਹੜੀ ਅੱਜ ਤਾਂ ਪਤਾ ਨਹੀਂ ਕੀ ਕੁਛ ਜਿਹਾ ਹੀ ਹੋ ਗਿਆ ਸੀ, ਤਾਂ ਕਰਕੇ ਨਹੀਂ ਬਸ ਟਾਈਮ ਮਿਲਿਆ। ਡਰ ਜੇ ਗਏ ਇੱਕਦਮ ਵੀ ਆਹ ਕੀ ਹੋ ਗਿਆ।
ਮੱਠੀਆਂ ਕਰਨੀਆਂ।
ਹਾਂ, ਤੇ ਹੁਣ ਆਪਾਂ ਬਣਾ ਲਏ, ਬਸ ਲਾਸਟ ਪੂਰ ਰਹਿ ਗਿਆ ਆਪਣਾ। ਖਾ ਲਾਂਗੇ ਦੋ ਡੰਗ ਚਾਹ ਨਾਲ, ਹਨਾ ਵੀ ਸਮਰੀਤ ਕੁਰੇ? ਫੜੀ ਪੁੱਤ ਫੋਨ।
ਦਾਦੇ ਪੁੱਤ ਮੈਂ ਪੁੱਤ ਖਾ ਲੈਣੇ, ਦਾਦੇ ਪੁੱਤ।
ਹਾਂ, ਇਹਨਾਂ ਨੂੰ ਕੀ ਤਰੇੜ ਜੀ ਪੈ ਗਈ।
ਕਿਹਨੂੰ ਮੰਮੀ?
ਮੇਰੇ ਪਸੰਦ ਦੀਆਂ ਬਾਲੀਆਂ ਹੁੰਦੀਆਂ ਇਹ ਕਰੜੀਆਂ ਕਰੜੀਆਂ ਜਿਹੀਆਂ।
ਹੂੰ।
ਇਹਦੇ ਡੈਡੀ ਨੇ ਸ਼ੇਪ ਚੇਂਜ ਕਰਤੀ ਇਹਨਾਂ ਦੀ, ਹੋਰ ਹੀ ਬਣਾ ਦਿੱਤੀਆਂ।
ਟ੍ਰਾਇੰਗਲ ਵਨ ਬਣਾ ਲਿਆ।
ਹਾਂ, ਆਹ ਸ਼ੇਪ ਵਧੀਆ ਹੁੰਦੀ ਇਹਨਾਂ ਦੀ।
ਹਾਂ ਮੰਮੀ, ਟ੍ਰਾਇੰਗਲ ਵਨ।
ਜਿਹੜੀਆਂ ਗੁੜ ਵਾਲੀਆਂ ਹੁੰਦੀਆਂ ਜਾਂ ਜਿਵੇਂ ਆਪਾਂ ਬੇਲਦੇ ਹੁੰਦੇ ਨਾ ਜਾਂ ਗਲਾਸੀ ਨਾਲ ਕੱਟ ਲਈਆਂ, ਉਹ ਫਿਰ ਆਟਾ ਵਧੀ ਜਾਂਦਾ ਵਧੀ ਜਾਂਦਾ। ਇਹ ਤਰੀਕਾ ਵਧੀਆ ਹੁੰਦਾ। ਮੈਨੂੰ ਲੱਗਦਾ ਆਪਾਂ ਦਿਖਾਇਆ ਸੀ ਨਾ, ਰੋਲ ਬਣਾ ਕੇ ਨਾ ਕਰਦ ਨਾਲ ਕੱਟੀ ਚੱਲੇ ਟੇਢੀਆਂ, ਤਾਂ ਵਧੀਆ ਬਣਦੀਆਂ ਹੈਗੀਆਂ।
ਹੂੰ ਹੂੰ।
ਨਾਲੇ ਛੇਤੀ ਹੈ ਜਿਹੜਾ ਕੰਮ ਹੈ ਨਿਬੜ ਜਾਂਦਾ। ਨੇੜੇ ਹੋ ਜਾ ਬੇਟੇ,
ਨੇੜੇ ਹੋ ਗਈ।
ਕੈਮਰਾ ਨਹੀਂ ਸਹੀ ਹੈਗਾ।
ਕੈਮਰਾ ਸਹੀ ਹੈ।
ਤੈਨੂੰ ਕਹਿਣੀ ਹੈ ਵੀ ਤੂੰ ਟੇਢਾ ਕਰ ਲੈਣਾ।
ਮੇਰੀ ਟੋਪੀ ਕਿੱਧਰ ਗਈ?
ਹੂੰ।
ਮੇਰੀ ਟੋਪੀ ਕਿੱਧਰ ਗਈ?
ਉਧਰ ਹੀ ਪਿੰਕ ਜੀ।
ਹੂੰ ਹੂੰ। ਪਾ ਚਲੀ।
ਲੋ ਜੀ, ਟਾਈਮ ਹੋ ਗਿਆ ਸਵਾ ਨੌ ਦਾ ਤੇ ਆਪਣੇ ਕੰਮ ਕਾਰ ਨਿਬੜ ਗਏ, ਮੱਠੀਆਂ ਦਾ ਕੰਮ ਵੀ ਨਿਬੜ ਗਿਆ ਤੇ ਹੁਣ ਹੋ ਗਏ ਆਪਾਂ ਫ੍ਰੀ। ਤੇ ਇਸ ਦੇ ਨਾਲ ਹੀ ਆਪਾਂ ਹੁਣ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਜਿਹੜਾ ਨੈਕਸਟ ਬਲੌਗ ਹੋਊਗਾ ਉਹ ਹੋਊਗਾ ਤੁਹਾਨੂੰ ਜਾਗੋ ਦਾ ਦਿਖਾਵਾਂਗੇ। ਖੜੀ ਆ ਜਰਸੀ, ਝਾਕਦੀ ਆ ਵੀ ਕਿਵੇਂ ਆ, ਬਾਰ-ਬਾਰ ਆਈ ਜਾਂਦੇ ਆ ਮੇਰੇ ਕੋਲੇ। ਚਲੋ ਜੀ।